ਥਾਣਾ ਫਲੋਰ ਦੀ ਪੁਲਿਸ ਨੇ ਪੰਜਾਬ ਦੇ ਬਕਫਾਗ ਜ਼ਿਲ੍ਹੇ ਵਿੱਚ ਦਰਜਨਾਂ ਤੋਂ ਵੱਧ ਬਿਜਲੀ ਦੇ ਟਰਾਂਸਫਾਰਮ ਚੋਰੀ ਕਰਨ ਵਾਲੇ ਗੈਂਗ ਦੇ ਚਾਰ ਮੈਂਬਰਾਂ ਨੂੰ ਕਾਬੂ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਸ ਮੌਕੇ ਗੱਲਬਾਤ ਕਰਦੇ ਹਨ ਡੀਐਸਪੀ ਫਲੋਰ ਸਰਪੰਸਿੰਘ ਬੱਲ ਨੇ ਦੱਸਿਆ ਕਿ ਇੰਸਪੈਕਟਰ ਸੰਜੀਪ ਕਪੂਰ ਅਤੇ ਉਨ੍ਹਾਂ ਦੀ ਟੀਮ ਵੱਲੋਂ ਭਾਰੀ ਸੁਰੱਖਿਆ ਫੋਰਸ ਅਤੇ ਸਪੈਸ਼ਲ ਨਾਕਾਬੰਦੀ ਸਰਚ ਆਪਰੇਸ਼ਨ ਦੌਰਾਨ ਇੱਕ ਗੱਡੀ ਨੂੰ ਰੋਕ ਕੇ ਲਈ ਤਲਾਸ਼ੀ ਦੌਰਾਨ ਵੱਡੀ ਮਾਤਰਾ ਵਿੱਚ ਟਰਾਂਸਫਾਰਮਰਾਂ ਵਿੱਚੋਂ ਚੋਰੀ ਕੀਤੇ ਤੇਲ ਬਰਾਮਦ ਕੀਤੇ ਉਨਾ ਦੱਸਿਆ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਸਨੀ ਪੁੱਤਰ ਜੀਤਰਾਮ ਵਾਸੀ ਨੰਗਲ ਸ਼ਾਮਾ ਮੋਜਸ ਮਸੀਹ ਉਰਫ ਬੱਲੀ ਪੁੱਤਰ ਤਰਸੀਮ ਮਸੀਹ ਵਾਸੀ ਸ਼ਾਮਪਰਾ ਪਵਨ ਕੁਮਾਰ ਉਰਫ ਸਨੀ ਪੁੱਤਰ ਅਸ਼ੋਕ ਕੁਮਾਰ ਵਾਸੀ ਮਹਿਲਾ ਸੰਤਪਰਾ ਅਤੇ ਸ਼ਤਰੂਧਨ ਪਾਸਵਾਨ ਪੁੱਤਰ ਰਾਮਾ ਪਾਸਵਾਨ ਵਾਸੀ ਸਰਮਸਤੀਪੁਰ ਬਿਹਾਰ ਨੂੰ ਗ੍ਰਿਫਤਾਰ ਕੀਤਾ ਹੈ ਡੀਐਸਪੀ ਫਲੋਰ ਸਰਦਾਰ ਬਲਮੁਦਾਵਗ ਪੁਲਿਸ ਨੇ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜਿਗਰ ਜੋ ਗਿਆ ਕਿ ਇਸ ਗਰੋਵ ਵੱਲੋਂ ਮਿਲ ਕੇ ਰਾਸਮੇ ਕਿਸਾਨਾਂ ਦੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਰ ਵਿੱਚੋਂ ਤੇਲ ਚੋਰੀ ਕੀਤਾ ਜਾਂਦਾ ਸੀ ਫਲੋਰ ਤੋਂ ਨਵਰਾਂਗ ਚੈਨਲ ਦੀ ਰਾਤਮਾਨ ਨੰਗਲ ਦੀ ਵਿਸ਼ੇਸ਼ ਰਿਪੋਰਟ ਮਾਨਜੋਗ ਐਸਐਸਪੀ ਸਾਹਿਬ ਸ਼੍ਰੀ ਗਰਮੀਤ ਸਿੰਘ ਜੰਦਰ ਦਿਹਾਤੀ ਜੀ ਦੇ ਦੇਸ਼ਾ ਨਿਰਦੇਸ਼ਾਂ ਤੇ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਲੋਰ ਉਤੇ ਉਸ ਦੀ ਟੀਮ ਚੌਕੀ ਇੰਚਾਰਜ ਰਸਾੜਾ ਵੱਲੋਂ ਸਪੈਸ਼ਲ ਨਾਕਾ ਬੰਦੀ ਦਰਨ ਚਾਰ ਜਿਹੜੇ ਅੰਤਰ ਜ਼ਿਲਾ ਜਿਹੜੇ ਗਰੋ ਸੀ ਜਿਹਦੇ ਵਿੱਚ ਨਵਾਂ ਸ਼ਹਿਰ ਖੰਨਾ ਲੁਧਿਆਣਾ ਤੇ ਜਲੰਧਰ ਦੇ ਕਬੂਰਥਲਾ ਦੇ ਵਿੱਚ ਟਰਾਂਸਫਰਮਰਾਂ ਵਿੱਚੋਂ ਤੇਲ ਅਤੇ ਪਿੱਤਲ ਜਿਹੜੇ ਚੋਰੀ ਕਰਦੇ ਸੀ ਉਸ ਗ੍ਰਾਹ ਨੂੰ ਕਾਬੂ ਕੀਤਾ ਹੈਗਾ ਇਹ ਸੱਚਮੈ ਦੱਸਣਾ ਚਾਹਣਾ ਕਿ ਇਹਨਾਂ ਪਾਸੋਂ ਇੱਕ ਅਸੀਂ ਟਰੱਕ ਬ੍ਰਾਂਮਪ ਕੀਤਾ ਹੈਗਾ ਜਿਹਦੇ ਵਿੱਚ ਇਹ ਟ੍ਰਾਂਸਪੋਰਟ ਦੇ ਵਿੱਚ ਲੈ ਕੇ ਜਾਂਦੇ ਸੀ 1500 ਲੀਟਰ ਕਰੂਡ ਆਇਲ ਬ੍ਰਾਂਧ ਕੀਤਾ ਹੈਗਾ ਇਸ ਤੋਂ ਇਲਾਵਾ ਜਿਹੜਾ ਇਹ ਦੋਸ਼ੀ ਆ ਇਹ ਸਾਰੇ ਇਹਨਾਂ ਚ ਇੱਕ ਦੋਸ਼ੀ ਮੇਨ ਦੋਸ਼ੀ ਜਿਹੜਾ ਉਹ ਪੀਓ ਵੀ ਹੈਗਾ ਇਹਨਾਂ ਤੇ 8-8 ਮਕਦਮੇ ਆਲਰੇਡੀ ਜਿਹੜੇ ਤੇਲ ਚੋਰੀ ਦੇ ਜਿਹੜੇ ਸੀ ਉਹ ਟਰਾਂਸਫਾਰਮਰ ਜਿਹੜੇ ਸੀ ਉਹਨਾਂ ਦੇ ਚੋਰੀ ਦੇ ਮਕਦਮੇ ਦਰਜ ਨੇ ਇਹ ਗਰੋ ਜਿਹੜਾ ਸੀ ਰਾਤ ਵੇਲੇ ਜਿਹੜਾ ਵਾਰਦਾਤਾ ਪਲਾਨ ਕਰਦਾ ਸੀ ਤੇ ਉਥੋਂ ਇਹ ਕਿਸਾਨ ਜਿਹੜੇ ਆ ਉਹਨਾਂ ਦਾ ਬੜਾ مالی ਨੁਕਸਾਨ ਕਰਦੇ ਸਨ ਬਿਜਲੀ ਬੋਰਡ ਮੈਕ ਡਿਪਾਰਟਮੈਂਟ ਦਾ ਵੀ مالی ਨੁਕਸਾਨ ਕਰਦੇ ਸਨ ਉਥੋਂ ਟਰਾਂਸਫਾਰਮਰ ਤੋਂ ਤੇਲ ਚੋਰੀ ਕਰਕੇ ਤੇ ਨਾਲ ਤਾਂ ਬਾ ਚੋਰੀ ਕਰਦੇ ਸਨ ਤੇ ਅੱਗੇ ਫਰਦਰ ਵੇਚ ਦਿੰਦੇ ਸਨ ਇਹਦੇ ਵਿੱਚ ਅਸੀਂ 메ਨ ਚਾਰ ਦੋਸ਼ੀ ਫੜ ਲਏ ਨੇ ਤੇ ਅੱਗੇ ਇਹਨਾਂ ਦੇ ਫਰਦ ਅਨਕਸ਼ਾਫ ਦੇ ਉੱਤੇ ਜਿਹੜੇ ਕੁਆੜੀਏ ਨੇ ਤਿੰਨ ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਸਤਿਸ਼ਨਾਕ ਯਰ ਰਗੌੜੀ ਦੀ ਗੋਸੇ ਜੀ ਇਹਨਾਂ ਕੋਲੋਂ ਅਸੀਂ ਇੱਕ ਟਰੱਕ ਜਿਹੜਾ ਰਿਕਵਰ ਕੀਤਾ ਹੈਗਾ ਅਸ਼ੋਕਾ ਲੈ ਲੈਂਡ ਤੇ 1500 ਲੀਟਰ ਜਿਹੜਾ ਉਹ ਤੇਲ ਬਰਾਮਦ ਕੀਤਾ ਹੈਗਾ ਕੀਪ ਰਬੜ ਦੀਆਂ ਪਾਈਪਾਂ ਕੀਪ ਵਗੈਰਾ ਜਿਹੜੇ ਸੀ ਜੇ ਦਾ ਇਹ ਪਾਉਂਦੇ ਸੀ ਅੱਗੇ ਉਹ ਸਾਰੇ ਜਿਹੜੇ ਸੰਦਾ ਨਾਲੇ ਟਰਾਂਸਫਰ ਮੰਨ ਖੋਲਦੇ ਸੀ ਪਿਛੋਂ ਬੰਦ ਕਰਦੇ ਸੀ ਲਾਈਟ ਵਗੈਰਾ ਉਹ ਸਾਰੇ ਬਰਾਮਦ ਕੀਤੇ ਗਏ। ਕਬਾੜੀ ਕਿਹੜੇ ਦੀ ਕਬਾੜੀਏ ਜਿਹੜੇ ਹੈਗੇ ਆ ਕੁਝ ਜਲੰਧਰ ਦੇ ਨੇ, ਕੁਝ ਲੋਕਲ ਨੇ ਤੇ ਹਜੇ ਇਹਨਾਂ ਦਾ ਅੱਜ ਪੁਲਿਸ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਹੋਰ ਕਾਰਵਾਈ ਜਿਹੜੀ ਆ ਉਹ ਅਮਲ ਵਿੱਚ ਲਿਆਂਦੀ ਜਾਵੇਗੀ। ਮਾਰਦਾ ਸਰ ਇੱਧਰ ਹੀ ਆਪਣੇ ਇਹਦੇ ਵਿੱਚ ਕੀਤੇ ਹਨ ਜੀ ਆ ਵੱਖ-ਵੱਖ ਜਿਲ੍ਹਿਆਂ ਵਿੱਚ ਕੀਤੇ ਆ ਜੀ। ਇਹਨਾਂ ਨੇ ਵੱਖ-ਵੱਖ ਜ਼ਿਲ੍ਹਿਆਂ 'ਚ ਨਵਾਂ ਸ਼ਹਿਰ, ਖੰਨਾ, ਲੁਧਿਆਣਾ ਜਿਹੜੇ ਜਿਲੇ ਇਹਨਾਂ ਦੇ ਵਿੱਚ ਵੀ ਇਹਨਾਂ ਨੇ ਜੇ ਵਾਰਦਾਤਾਂ ਕੀਤੀਆਂ ਨੇ ਪਹਿਲਾਂ ਸਾਰੇ ਜੀ ਇਹ ਹੀ ਚੋਰੀ ਦੇ ਮੁਕਦਮੇ ਆ ਜੀ ਹੋ ਰਹੇ ਹੈਗੇ ਇਹਨਾਂ ਦੇ ਮੋਸਟਲੀ ਇਹ ਚੋਰੀ ਦਾ ਹੀ ਕਿ ਇਹ ਸ਼ੁਰੂ ਤੋਂ ਹੀ ਇਹ ਚੋਰੀ ਦਾ ਕੰਮ ਇਹੋ ਹੀ ਕਰਦੇ ਨੇ ਤੇ ਵਾਰਦਾਤੀ ਬੰਦੇ ਨੇ ਇਹ ਹਮੇਸ਼ਾ ਹੀ ਇਹੋ ਜ ਇਹਨਾਂ ਦੇ ਵਿੱਚ 2023 ਦੇ ਵਿੱਚ ਬਹਿਰਾਮ ਦੇ ਵਿੱਚ ਵੀ ਆਲਰੇਡੀ ਇਹਨਾਂ ਤੇ ਮੁਕਦਮਾ ਦਰਜ ਹੈਗਾ ਵੱਖ-ਵੱਖ ਥਾਣਿਆਂ 'ਚ ਮੁਕਦਮੇ ਦਰਜ ਨੇ ਤੇ ਇਹਨਾਂ ਨੂੰ ਇਹ ਅਰਕਾ ਅਸੀਂ 111 ਬੀਐਨਐਸ ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਨੇ ਸਲਾਹ ਕਰਕੇ ਤੇ ਇਹ ਇਹ ਜਿਹੜੀ ਵਾਰਦਾ ਚੋਰੀ ਦੇ ਅੰਜਾਮ ਦਿੱਤੇ ਦਿੰਦੇ ਨੇ ਇਹਨਾਂ ਚ ਅਸੀਂ ਇਹ ਵਾਅਦਾ ਕੀਤਾ 111 ਬੀਐਨਐਸ ਦਾ ਤੇ ਇਹ ਸਰ ਜੀਆਂ ਹੋਰ ਇਹ ਵੀ ਕਿੰਨੀਆਂ ਵਾਰ ਦਾ ਤਾਂ ਮੰਨੇ ਸਰ ਜੀਆਂ ਕਾਫੀ ਜ਼ਿਆਦਾ ਚੈਟਮਾਰਿੰਗ ਲੋਕਤਾਨਾ ਨੂੰ ਵੀ ਪਰੇਸ਼ਾਨ ਕੀਤਾ ਸੀ ਇਹ ਫਲੋਰੇ ਦੀ ਕਿੰਨੀਆਂ ਵਾਰ ਦਾ ਤਾਂ ਮੰਨੇ ਦਾਰੇ ਇਹ ਕਰੀਬ ਸਾਡੇ ਹਜੇ ਤੱਕ ਸਾਡੇ ਕੋਲ 12 ਵਾਰ ਦਾ ਤਾਂ ਲੋਕਲ ਮੰਨ ਚੁੱਕੇ ਨੇ ਤੇ 10 ਵਾਰ ਦਾ ਤਾਂ ਇਹਨਾਂ ਨੇ ਬਾਹਰ ਮੰਨੀਆਂ ਨੇ ਤੇ ਫਰਦਰ ਹੁਣ ਪੁਲਿਸ ਰਿਮਾਂਡ ਦੇ ਵਿੱਚ ਇਹਨਾਂ ਕੋਲ ਹੋਰ ਵਾਰਦਾ ਤਾਂ ਗਲੇਰ ਕਰਾਂਗੇ ਸਾਡਾ ਟਰੱਕ ਇਹਨਾਂ ਦਾ ਆਪਣਾ ਹੈ ਜੀ ਹਾਂ ਜੀ ਟਰੱਕ ਇਹਨਾਂ ਦਾ ਆਪਣਾ ਹੈਗਾ ਜੀ ਇਹਦਾ ਜੀ ਇਹਨਾਂ ਦਾ ਪ੍ਰਦਰਸ਼ਨ ਇਹਨਾਂ ਚ ਜਿਹੜਾ ਮੇਨ ਇਹਨਾਂ ਦਾ ਸਾਰਿਆਂ ਦੇ ਸਾਂਝੇ ਪੈਸੇ ਲਾ ਕੇ ਇਹਨਾਂ ਨੇ ਕਰਦੇ ਨੇ ਕੰਮ ਪੈਸਿਆਂ ਦੀ ਵੰਡ ਜਿੱਦਾਂ ਚੋਰੀ ਕਰਦੇ ਨੇ ਤੇ ਉਸ ਤੋਂ ਬਾਅਦ ਜਦੋਂ ਇਹ ਪੈਸਿਆਂ ਦੀ ਵੰਡ ਜਿੱਦਾਂ 40-50 ਹਜ਼ਾਰ ਰੁਪਏ ਇਹਨਾਂ ਨੂੰ ਹਫ਼ਤੇ ਦੇ ਵਿੱਚ ਮਿਲਦਾ ਉਹ 10 ਹਜ਼ਾਰ ਰੁਪਏ ਵੰਡ ਲੈਂਦੇ ਨੇ ਤੇ ਇਹ ਸਾਰਿਆਂ ਦਾ ਇਕੱਠਾ ਹੀ ਕੰਮ ਹੈ ਜੀ ਇਹਨਾਂ ਦਾ ਮੇਨ ਲੀਡਰ ਕੌਣ ਹੈ ਜੀ ਮੇਨ ਲੀਡਰ ਤੇ ਸਾਰੇ ਲੀਡਰ ਨੇ ਪਰ ਅਮਿਤ ਮੁੰਡਾ ਹੈਗਾ ਜਿਹੜਾ ਇਹ ਤਿੰਨ ਜਿਹੜੇ ਕਪੂਰਥੜੀ ਨੂੰ ਬਿਲੋਂਗ ਕਰਦੇ ਨੇ ਇੱਕ ਜਲ